ਲਓ ਵੀ ਮਿੱਤਰ ਪਿਆਰੋ, ਆਪਾਂ ਅਬਲੂ ਪਿੰਡ ਦੇ ਵਿੱਚ, ਇਹ ਇੱਧਰਲੀ ਸਾਈਡ ਕੋਟਲੀ ਹੈ ਤੇ ਇਹ ਅਬਲੂ ਪਿੰਡ 'ਚ ਆਪਾਂ ਖੜੇ ਹਾਂ ਤੇ ਇੱਥੋਂ ਦੀ ਲੰਘਦੇ ਸੀਗੇ ਤੇ ਇੱਕ ਨਾ ਪੁਰਾਣਾ ਖੂਹ ਸੀਗਾ, ਬੜਾ ਪੁਰਾਣਾ, ਤੇ ਮਨ ਨੂੰ ਇੱਕ ਅਜੀਬ ਜਿਹੀ ਲੱਗਿਆ ਵੀ ਇਹਦੀ ਵੀਡੀਓ ਬਣਾਈਏ ਤੇ ਆਪਾਂ ਸਾਰਿਆਂ ਨਾਲ ਸਾਂਝੀ ਕਰੀਏ। ਸੋ ਇਹ ਖੂਹ ਚਾਰੇ ਪਾਸੋਂ ਇਸੇ ਡਿਜ਼ਾਈਨ ਨਾਲ ਬਣਿਆ ਹੋਇਆ ਤੇ ਇੱਕ ਤੁਹਾਨੂੰ ਅੱਗੇ ਆ ਕੇ ਵਿਖਾਉਣੇ ਆ ਵੀ ਥੱਲੇ ਡੂੰਘਾ ਕਿੰਨਾ ਕੁ ਇਹ, ਤੇ ਵਿੱਚ ਇੱਕ ਨੰਬਰ ਪਲੇਟ ਲੱਗੀ ਹੋਈ, ਮਾੜਾ ਜਿਹਾ ਗਾਂਹ ਹੋ ਕੇ ਵਿਖਾ ਦੇ। ਤੇ ਦੱਸਦੇ ਆ ਵੀ ਬਹੁਤ ਜ਼ਿਆਦਾ ਪੁਰਾਣਾ ਖੂਹ ਹੈ ਇਹ। ਇਹ ਪਲੇਟ ਦੇ ਉੱਪਰ ਲਿਖਿਆ ਜੀ XII6, ਇਹਦਾ ਮਤਲਬ ਸਾਨੂੰ ਨਹੀਂ ਪਤਾ ਲੱਗਿਆ। ਸੋ ਜੇ ਕਿਸੇ ਨੂੰ ਪਤਾ ਹੋਵੇ ਤਾਂ ਜਰੂਰ ਦੱਸਿਓ ਵੀ ਇਹ ਬਹੁਤ ਜ਼ਿਆਦਾ ਡੂੰਘਾ, ਇਹਦੇ ਤੋਂ ਅਬਲੂ ਦੇ ਲੋਕ ਪਾਣੀ ਭਰਿਆ ਕਰਦੇ ਸੀਗੇ। ਸੋ ਆਜੋ ਆਪਾਂ ਬਾਬਾ ਜੀ ਨੂੰ ਪੁੱਛਦੇ ਹਾਂ ਚੱਲ ਕੇ ਵੀ ਬਾਬਾ ਜੀ, ਇਹਦਾ ਕੀ ਇਤਿਹਾਸ ਆ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਜਿਹੜਾ ਇਹ ਖੂਹ ਆ, ਹਾਂਜੀ, ਵੀ ਇਹ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਜ਼ਿਆਦਾ ਪੁਰਾਣਾ ਹੈ ਖੂਹ?
ਇਹ ਜੀ ਇਹਨੂੰ 500 ਵਰ੍ਹਾ ਹੋ ਗਿਆ।
500 ਵਰ੍ਹਾ ਜੀ।
ਹਾਂ।
ਤੇ ਕਿਹਨਾਂ ਨੇ ਬਣਵਾਇਆ ਸੀ ਇਹ ਖੂਹ?
ਇਹ ਆਪਣੇ ਸੰਤੋਖ ਦਾਸ ਨੇ ਬਣਾਇਆ ਸੀ।
ਅੱਛਾ ਜੀ।
ਤੇ ਉਹਦੇ ਬੋਲਾਂ ਨਾਲ ਰਾਜਾ ਰਣਜੀਤ ਸਿੰਘ ਹੋਇਆ।
ਜਿਨ੍ਹਾਂ ਦੇ ਬੋਲਾਂ ਨਾਲ ਮਹਾਰਾਜਾ ਰਣਜੀਤ ਸਿੰਘ ਜੀ ਹੋਏ ਸੀ।
ਹਾਂ ਜੀ।
ਵੀ ਉਦੋਂ ਵੀ ਉਹਨਾਂ ਨੇ ਫਿਰ ਰਲ ਕੇ ਖੂਹ ਬਣਾਇਆ ਸੀ ਉਹਨਾਂ ਦੇ ਕਹਿਣ ਤੇ।
ਸੱਤ ਪਿੰਡਾਂ ਦਾ ਖੂਹ ਸੀ, ਸੱਤ ਪਿੰਡ।
ਅੱਛਾ, ਸੱਤ ਪਿੰਡਾਂ ਦਾ ਖੂਹ ਸੀ। ਸੱਤੇ ਪਿੰਡ ਇੱਥੋਂ ਪਾਣੀ ਭਰਦੇ ਸੀ?
ਨੇੜਿਓਂ ਹੀ ਸੀ, ਹਾਂ ਜੀ।
ਠੀਕ ਹੈ ਜੀ। ਤੇ ਕਦੋਂ ਫਿਰ ਕਿੰਨਾ ਕੁ ਟਾਈਮ ਪਾਣੀ ਭਰਦੇ ਤੋਂ ਕਿ ਲਗਾਤਾਰ ਹੀ ਚੱਲੀ ਜਾਂਦਾ ਸੀ?
ਨਹੀਂ, ਫਿਰ ਮੁੜ ਕੇ ਮਹਿਰੇ ਚੜ੍ਹਨ ਲੱਗ ਪਏ।
ਅੱਛਾ ਜੀ।
ਤੌੜੇ ਜਿਹੇ ਲੈ ਕੇ ਬੁੜ੍ਹੀਆਂ ਇੱਥੋਂ ਲਿਜਾਂਦੀਆਂ ਰਹੀਆਂ।
ਠੀਕ ਹੈ ਜੀ, ਵੀ ਹੁਣ ਤੱਕ ਭਰਦੇ ਰਹੇ ਆ ਕਿ?
ਹਾਂ, ਹੁਣ ਤੱਕ ਹੀ। ਤੇ ਫਿਰ ਕੋਠਿਆਂ ਵਾਲੇ ਘੋੜੀਆਂ ਘਾੜੀਆਂ ਤੇ ਲੈ ਜਾਂਦੇ ਪਾਣੀ।
ਕਦੇ ਕੋਈ ਇਸ ਖੂਹ ਦੇ ਵਿੱਚ ਉਤਰਿਆ ਜੀ ਕੋਈ?
ਮੈਂ ਹੀ ਉਤਰਦਾ ਸਾਂ।
ਕਿਵੇਂ, ਕੀ ਕੰਮ ਵਾਸਤੇ ਇਹਦੇ ਵਿੱਚ
ਨਹੀਂ, ਵੀ ਉਹ ਛੱਪੜ ਭਰਿਆ ਸੀ ਨਾ, ਮੈਂ ਮੋਟਰ ਲਾਇਆ ਸੀ।
ਅੱਛਾ ਜੀ, ਵੀ ਮੋਟਰਾਂ ਇਹਦੇ ਵਿੱਚੋਂ ਲਾ ਕੇ ਛੱਪੜ 'ਚ ਪਾਣੀ ਵੀ ਹੁਣ ਤੱਕ ਪਾਉਂਦੇ ਰਹੇ ਆ।
ਹਾਂ, ਵੀ ਪਸ਼ੂਆਂ ਨੂੰ।
ਠੀਕ। ਵੀ ਜਿਹੜਾ ਇਹ ਖੂਹ ਆ ਬਾਬਾ ਵੀ ਕਦੋਂ ਕੁ ਲਗਾਇਆ ਗਿਆ, ਵੀ ਕੋਈ ਅੰਦਾਜ਼ਾ ਕੋਈ ਤੁਹਾਨੂੰ?
ਛੇਵੇਂ ਪਾਤਸ਼ਾਹ ਨੂੰ 600 ਵਰ੍ਹਾ ਹੋ ਗਿਆ।
ਹਾਂਜੀ।
ਤੇ ਇਹਨੂੰ 500 ਵਰ੍ਹਾ ਹੋ ਗਿਆ ਖੂਹ ਬਣੇ ਨੂੰ।
ਵੀ ਉਦੋਂ ਬਾਅਦ ਚ ਲੱਗਿਆ ਜੀ।
ਬਾਅਦ ਚ ਲੱਗਿਆ।
ਵੀ ਜਿਹੜੇ ਸੰਤਾਂ ਨੇ ਬਣਵਾਇਆ ਸੀ ਕਹਿ ਕੇ, ਤੇ ਉਹ ਸੰਤਾਂ ਦੀ ਜਗ੍ਹਾ ਕਿੱਥੇ ਹੈ ਜੀ?
ਇੱਕ ਤਾਂ ਜੀ ਉਹ ਅਬਲੂ ਹੀ ਆ, ਉਹ ਉੱਥੇ ਆ ਟਾਵਰ ਕੋਲੇ।
ਅੱਛਾ ਜੀ।
ਤੇ ਇੱਕ ਹੈਗੀ ਅੰਮ੍ਰਿਤਸਰ ਗੁਰਦੁਆਰੇ ਦੇ ਨਾਲ।
ਗੁਰਦੁਆਰੇ ਦੇ ਨਾਲ। ਹਾਂ, ਵੀ ਦੋ ਥਾਂ ਜਗ੍ਹਾ ਉਹਨਾਂ ਦੀ।
ਸੰਤੋਖ ਦਾਸ ਦੀ ਜਗ੍ਹਾ।
ਵੀ ਕਾਫੀ ਜ਼ਿਆਦਾ ਸ਼ਕਤੀ ਵਾਲੇ ਯਾਨੀ ਕਿ ਮਹਾਤਮਾ ਸੀਗੇ।
ਸੰਤ, ਹਾਂ।
ਠੀਕ ਹੈ ਜੀ। ਸੋ ਇਹ ਖੂਹ ਹੈ ਜੀ ਜਿਹੜਾ ਮਿੱਤਰੋ, ਇਹ ਬਹੁਤ ਜ਼ਿਆਦਾ ਪੁਰਾਣਾ, ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਕਹਿੰਦੇ ਇਹ ਸਾਧੂਆਂ ਦੇ ਬੋਲਾਂ ਤੇ ਹੋਏ ਸੀਗੇ ਤੇ ਇਤਿਹਾਸਕ ਖੂਹ ਆ, ਇਹਦੇ ਉੱਤੇ ਪਲੇਟ ਲੱਗੀ ਆ, ਇਹਦੀ ਰਿਪੇਅਰ ਜਿਹੜੀ ਹੋਈ ਆ ਉਹ ਵੀ ਤੁਹਾਨੂੰ ਦੱਸਾਂਗੇ ਕਿਹੜੇ ਸੰਨ ਚ ਹੋਈ ਆ। ਸੋ ਬਾਬਾ ਜੀ, ਬਹੁਤ ਬਹੁਤ ਧੰਨਵਾਦ ਦੱਸਣ ਵਾਸਤੇ ਜੀ। ਸੋ ਇਹ ਜਿਹੜਾ ਖੂਹ ਆ ਜੀ, ਇਹ ਦਾਣਾ ਮੰਡੀ ਦੇ ਵਿੱਚ ਬਣਿਆ ਹੋਇਆ ਤੇ ਇਹਦੀ ਜਿਹੜੀ ਰਿਪੇਅਰ ਹੋਈ ਸੀ ਉਹ ਵੀ ਤੁਹਾਨੂੰ ਦੱਸਦੇ ਆਂ ਤੇ ਬੱਸ ਸਟੈਂਡ ਦੇ ਜਮਾਂ ਕੋਲੇ ਆ ਤੇ ਅਬਲੂ ਪਿੰਡ ਆ। ਦੂਜੀ ਵਾਰੀ ਦੱਸਦੇ ਆਂ ਕਿਉਂਕਿ ਆਪਾਂ ਬਾਬੇ ਤੋਂ ਜਾਣਕਾਰੀ ਵੀ ਲਈ ਸੀ। ਇਹ ਸੰਤਾਂ ਨੇ ਜੋ ਬਣਵਾਇਆ ਸੀਗਾ ਕਹਿ ਕੇ ਮਹਾਰਾਜਾ ਰਣਜੀਤ ਸਿੰਘ ਜੀ, ਜਿਨ੍ਹਾਂ ਦੇ ਬੋਲਾਂ ਤੇ ਹੋਏ ਸੀਗੇ। ਸੋ ਅੱਜ ਤੁਹਾਨੂੰ ਦੱਸਦੇ ਆਂ ਇਹਦੀ ਰਿਪੇਅਰ ਜਦੋਂ ਹੋਈ ਆ।
ਇਹ ਮਾੜਾ ਜਿਹਾ ਨੇੜੇ ਕਰਕੇ ਵਿਖਾ ਦਿਓ। ਇਤਿਹਾਸਕ ਖੂਹ ਦੀ ਮੁਰੰਮਤ ਕਰਵਾਈ ਗ੍ਰਾਮ ਪੰਚਾਇਤ ਅਬਲੂ, ਸ਼੍ਰੀਮਤੀ ਪਿੰਕੀ ਰਾਣੀ ਗਰਗ ਸਰਪੰਚ ਨੇ, ਮਿਤੀ 25/5/6 ਨੂੰ, 2006 ਨੂੰ। ਸੋ ਇਹਦੀ ਸਾਰੀ ਰਿਪੇਅਰ ਹੋਈ ਆ। ਹੁਣ ਤੁਹਾਨੂੰ ਸਾਰੇ ਪਾਸੇ ਵਿਖਾਉਣੇ ਆ। ਸੋ ਇਸੇ ਤਰ੍ਹਾਂ ਨਾਲ ਬਣਿਆ ਹੋਇਆ ਤੇ ਇਹਦੇ ਜਿਹੜਾ ਕਹਿ ਸਕਦੇ ਆ ਕੰਧਾਂ ਉਸੇ ਹਿਸਾਬ ਨਾਲ ਪੁਰਾਣੀਆਂ ਕੱਢੀਆਂ ਤੇ ਆਹ ਕੁੰਡਿਆਂ ਦੀ ਨਹੀਂ ਸਮਝ ਆਈ ਸਾਨੂੰ ਹਜੇ। ਜੇ ਕਿਸੇ ਨੂੰ ਪਤਾ ਹੋਵੇ ਤਾਂ ਮਾੜਾ ਜਿਹਾ ਦਿਖਾ ਦੇ ਵੀ ਇਹ ਕਿਸੇ ਨੂੰ ਪਤਾ ਹੋਵੇ ਕਾਹਦੇ ਵਾਸਤੇ ਲਾਏ ਆ ਤੇ ਜਰੂਰ ਦੱਸਿਓ ਸਾਨੂੰ। ਵੀ ਇਹ ਡੂੰਘਾ ਮੰਨ ਲਓ ਵੀ ਜਿਹੜਾ ਥੱਲੋਂ ਬਣਿਆ, ਇਹ ਸਾਰਾ ਉਸ ਟਾਈਮ ਦਾ ਬਣਿਆ ਹੋਇਆ ਤੇ ਵਿੱਚ ਇਹਦੇ ਕਬੂਤਰ ਬੈਠੇ ਆ। ਸਾਰਾ ਪੁਰਾਣਾ ਇਹ, ਯਾਨੀ ਕਿ ਉੱਪਰੋਂ ਉੱਪਰੋਂ ਮੁਰੰਮਤ ਹੋਈ ਆ ਥੋੜ੍ਹੀ ਜਿਹੀ, ਕੰਧਾਂ ਕੱਢੀਆਂ ਗਈਆਂ ਵਿੱਚ। ਵੀ ਆਹ ਕੰਧਾਂ ਜਿਹੜੀਆਂ ਇਹ ਬਾਅਦ ਚ ਕੱਢੀਆਂ ਗਈਆਂ, ਇੱਕ ਆਹ ਜਾਲੀ ਲਾਈ ਗਈ ਆ ਤਾਂ ਜੋ ਵਿੱਚ ਡਿੱਗ ਕੇ ਕਿਸੇ ਦਾ ਨੁਕਸਾਨ ਨਾ ਹੋ ਸਕੇ, ਕਿਉਂਕਿ ਇਹ ਡੂੰਘਾ ਬਹੁਤ ਆ, ਇੰਨਾ ਡੂੰਘੇ ਚੋਂ ਬੰਦਾ ਜਾਂ ਪਸ਼ੂ ਕੋਈ ਵੀ ਜਾਨਵਰ ਕੱਢਣਾ ਬਹੁਤ ਔਖਾ। ਤੇ ਆਜੋ ਜੀ, ਚਾਰੇ ਪਾਸੇ ਵਿਖਾਉਣੇ ਆ ਖੂਹ ਇਹ। ਸੋ ਇਹ ਇਤਿਹਾਸਕ ਖੂਹ ਹੈ ਜੀ, ਬਹੁਤ ਜ਼ਿਆਦਾ ਪੁਰਾਣਾ। ਆਜੋ ਜੀ, ਗਾਂਹ ਨੂੰ ਆਜੋ ਇੱਧਰ ਨੂੰ, ਸਾਰੇ ਚਾਰੇ ਪਾਸੇ ਖੂਹ ਤੇ ਝਾਤੀ ਮਰਾ ਦਈਏ। ਸੋ ਥੋੜ੍ਹੀ ਮੋਟੀ ਇੱਧਰੋਂ ਉੱਧਰੋਂ ਆਵਾਜ਼ ਆਉਂਦੀ ਹੋਈ ਤਾਂ ਮਾਫ ਕਰਿਓ, ਕਿਉਂਕਿ ਹਾੜ੍ਹੀ ਦਾ ਸੀਜ਼ਨ ਆ, ਕਣਕ ਨੂੰ ਜੋ ਛਾਨਣਾ ਲੱਗੀ ਜਾਂਦਾ, ਉਹ ਮੋਟਰਾਂ ਚੱਲਦੀਆਂ ਤੇ ਮਾੜਾ ਮੋਟਾ ਖੜਕਾ ਦਾ ਜੇ ਹੋਇਆ ਤਾਂ ਮਾੜਾ ਮੋਟਾ ਮਾਫ ਕਰਿਓ, ਮੈਨੇਜ ਕਰ ਲਿਓ। ਇਹ ਸਾਰੇ ਖੂਹ ਪੁਰਾਣਾ ਤੇ ਵਿੱਚ ਜਿਹੜੀਆਂ ਕੰਧਾਂ ਸਿਰਫ ਉਹੀ ਨਵੀਆਂ। ਸੋ ਇਦਾਂ ਦੀ ਇਤਿਹਾਸਕ ਜਾਂ ਕੋਈ ਵੀ ਪੁਰਾਣੀ ਬਿਲਡਿੰਗ ਕਿਸੇ ਵੀ ਪਿੰਡ ਹੋਵੇ ਤਾਂ ਉਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਤਾਂ ਜੋ ਅਸੀਂ ਉੱਥੋਂ ਦੀ ਵੀਡੀਓ ਵੀ ਸ਼ੂਟ ਕਰਕੇ ਸਾਰਿਆਂ ਨੂੰ ਦਿਖਾ ਸਕੀਏ। ਸੋ ਇਹ ਵੀਡੀਓ ਬਣਾਉਣ ਦਾ ਇਹੀ ਮਕਸਦ, ਜੋ ਸਾਨੂੰ ਪਤਾ ਉਹ ਅਸੀਂ ਤੁਹਾਡੇ ਨਾਲ ਸਾਂਝਾ ਕਰੀਏ। ਸੋ ਸਾਰਿਆਂ ਦਾ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਤੇ ਧੰਨਵਾਦ ਵਾਹਿਗੁਰੂ ਜੀ।